ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:15। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਚਾਹੇ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਦੁੱਖ ਆ ਜਾਣ, ਚਾਹੇ ਜਿੱਡਾ ਵੱਡਾ ਮਰਜ਼ੀ ਕਸ਼ਟ ਆ ਜਾਵੇ, ਪਰ ਮੈਂ ਤੁਹਾਨੂੰ ਅੱਜ ਇੱਕ ਅਜਿਹਾ ਹੱਲ ਦੱਸੂੰਗੀ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਸਾਰੇ ਦੁੱਖ ਚਲੇ ਜਾਣਗੇ, ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਵੀਡੀਓ ਨੂੰ ਬਣਾਉਣ ਦਾ ਕਾਰਨ ਹੈ ਨਾ, ਮੈਂ ਜਦੋਂ ਵੀ ਤੁਹਾਡੇ ਨਾਲ ਮੋਟੀਵੇਸ਼ਨਲ ਵੀਡੀਓ ਜਾਂ gurbani ਦੀ ਵੀਡੀਓ ਸ਼ੇਅਰ ਕੀਤੀ ਆ ਨਾ, ਤਾਂ ਤੁਸੀਂ ਅਕਸਰ ਕਮੈਂਟ ਕਰਕੇ ਕਿਹਾ ਵੀ ਦੀਦੀ ਸਾਡੀ ਜ਼ਿੰਦਗੀ 'ਚ ਬਹੁਤ ਦੁੱਖ ਨੇ, ਅਸੀਂ ਪਾਠ ਵੀ ਬਹੁਤ ਕਰਦੇ ਹਾਂ ਪਰ ਫਿਰ ਵੀ ਸਾਡੀ ਜ਼ਿੰਦਗੀ 'ਚ ਬਹੁਤ ਔਖਾਂ ਨੇ, ਸਾਡੀ ਤਾਂ ਬਹੁਤ ਮਾੜੀ ਕਿਸਮਤ ਹੈ, ਇੱਦਾਂ ਦੇ ਕਮੈਂਟ ਆਉਂਦੇ ਆ। ਤਾਂ ਮੈਨੂੰ ਲੱਗਿਆ ਕਿ ਅੱਜ ਮੈਨੂੰ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੀਡੀਓ ਤੁਹਾਡੀ ਜ਼ਿੰਦਗੀ ਨੂੰ ਪੂਰੇ ਤੌਰ ਤੇ ਬਦਲ ਦੂਗੀ। ਅਗਰ ਤੁਸੀਂ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਦੇਖ ਲਿਆ ਨਾ, ਮੈਂ ਤੁਹਾਨੂੰ ਲਿਖ ਕੇ ਗਰੰਟੀ ਦੇ ਸਕਦੀ ਹਾਂ ਤੁਹਾਡੀ ਜ਼ਿੰਦਗੀ ਟੋਟਲੀ ਬਦਲ ਜਾਊਗੀ, ਤੁਹਾਡੀ ਸੋਚ ਬਦਲ ਜਾਊਗੀ, ਤੁਹਾਡੀ ਆਪਦੀ ਜ਼ਿੰਦਗੀ 'ਚ ਜਿਹੜੀਆਂ ਮੁਸ਼ਕਲਾਂ ਆਈਆਂ ਉਹਨਾਂ ਨੂੰ ਹੱਲ ਕਰਨ ਦਾ ਤੁਹਾਨੂੰ ਤਰੀਕਾ ਮਿਲ ਜਾਊਗਾ। ਸੋ ਇਸ ਕਰਕੇ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝੋ ਤੇ ਉੱਤੇ ਅਮਲ ਵੀ ਜ਼ਰੂਰ ਕਰਿਓ। ਤੇ ਮੈਂ ਤੁਹਾਡੇ ਨਾਲ ਨਾ ਇੱਕ ਕਹਾਣੀ ਸ਼ੇਅਰ ਕਰਦੀ ਹਾਂ, ਉਸ ਦੇ ਵਿੱਚ ਹੀ ਤੁਹਾਨੂੰ ਸਭ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਮਿਲ ਜੂਗਾ, ਸਾਰੇ ਸਵਾਲਾਂ ਦਾ ਜਵਾਬ ਮਿਲ ਜੂਗਾ। ਇੱਕ ਨਾ ਰਾਜਾ ਸੀ, ਉਹ ਰਾਜਾ ਸੰਤ ਮਹਾਂਪੁਰਸ਼ਾਂ ਦੇ ਕੋਲ ਜਾਂਦਾ ਹੈ ਤੇ ਜਾ ਕੇ ਉਹਨਾਂ ਨੂੰ ਹੱਥ ਜੋੜ ਕੇ ਕਹਿੰਦਾ ਕਿ ਮਹਾਂਪੁਰਸ਼ੋ, ਮੈਨੂੰ ਕੋਈ ਇਹੋ ਜਿਹਾ ਮੰਤਰ ਦੱਸੋ ਕਿ ਮੇਰੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਮੁਸ਼ਕਿਲ ਨਾ ਆਵੇ। ਵੈਸੇ ਤਾਂ ਰਾਜੇ ਕੋਲੇ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਰਾਜ ਭਾਗ ਧਨ ਦੌਲਤ ਬਹੁਤ ਕੁਝ ਸੀ, ਪਰ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਰਾਜਿਆਂ ਦੀਆਂ ਵੀ ਹਨਾ ਯੁੱਧ ਚੱਲਦੇ ਹੁੰਦੇ ਸੀ, ਲੜਾਈਆਂ ਲੱਗਦੀਆਂ ਹੁੰਦੀਆਂ ਸੀ, ਤਾਂ ਉਹਨੂੰ ਇਹ ਸੀ ਵੀ ਕੋਈ ਕਦੇ ਮੁਸ਼ਕਿਲ ਨਾ ਮੇਰੀ ਜ਼ਿੰਦਗੀ 'ਚ ਆ ਜਾਵੇ, ਕਦੇ ਕੋਈ ਇਹੋ ਜਿਹਾ ਸਮਾਂ ਨਾ ਆ ਜਾਵੇ ਕਿ ਮੇਰਾ ਜਿਹੜਾ ਰਾਜ ਭਾਗ ਆ ਉਹ ਖੋਹਿਆ ਜਾਵੇ। ਤੇ ਇਹਦਾ ਕਰਕੇ ਉਹ ਮਹਾਂਪੁਰਸ਼ਾਂ ਦੇ ਕੋਲ ਗਿਆ। ਮਹਾਂਪੁਰਸ਼ਾਂ ਨੇ ਉਹਨੂੰ ਇੱਕ ਅੰਗੂਠੀ ਦਿੱਤੀ ਤੇ ਕਿਹਾ ਵੀ ਜਦੋਂ ਵੀ ਤੇਰੀ ਜ਼ਿੰਦਗੀ 'ਚ ਕੋਈ ਵੀ ਔਖਾ ਸਮਾਂ ਆ ਜਾਏ ਨਾ, ਇਹ ਅੰਗੂਠੀ ਨੂੰ ਉਤਾਰੀਂ, ਇਹਦੇ ਉੱਤੇ ਨਾ ਇੱਕ ਮੰਤਰ ਲਿਖਿਆ ਹੋਇਆ, ਕਹਿੰਦੇ ਉਸ ਮੰਤਰ ਨੂੰ ਪੜ੍ਹ ਲਈ। ਰਾਜੇ ਨੇ ਕਿਹਾ ਠੀਕ ਹੈ। ਰਾਜਾ ਖੁਸ਼ ਹੋਇਆ ਤੇ ਖੁਸ਼ ਹੋ ਕੇ ਸੋਚਣ ਲੱਗਿਆ ਵੀ ਨਾਲੇ ਅੰਗੂਠੀ ਮਿਲ ਗਈ, ਨਾਲੇ ਵਚਨ ਹੋ ਗਏ, ਕਹਿੰਦਾ ਵੀ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਤਾਂ ਉਹ ਖੁਸ਼ ਹੋਇਆ ਤੇ ਉੱਥੋਂ ਚਲਿਆ ਗਿਆ।
ਕੁਝ ਸਮਾਂ ਬੀਤਦਾ ਹੈ, ਰਾਜੇ ਦੀ ਜ਼ਿੰਦਗੀ ਦੇ ਵਿੱਚ ਔਖਾ ਸਮਾਂ ਆਉਂਦਾ ਹੈ। ਰਾਜੇ ਦੇ ਮਹਿਲ ਉੱਤੇ, ਰਾਜ ਭਾਗ ਉੱਤੇ ਦੂਸਰਾ ਰਾਜਾ ਹਮਲਾ ਕਰ ਦਿੰਦਾ ਤੇ ਰਾਜਾ ਜਿਹੜਾ ਆਪਣੀ ਜਾਨ ਬਚਾਉਂਦਾ ਹੋਇਆ ਜੰਗਲ ਵੱਲ ਨੂੰ ਭੱਜ ਜਾਂਦਾ ਤੇ ਉਹ ਜੰਗਲ ਦੇ ਵਿੱਚ ਜਾ ਕੇ ਜਦੋਂ ਆਰਾਮ ਕਰਨ ਲਈ ਬੈਠ ਜਾਂਦਾ ਨਾ ਇੱਕ ਜਗ੍ਹਾ ਜਾ ਕੇ, ਤਾਂ ਉਹਦਾ ਧਿਆਨ ਆਪਣੇ ਹੱਥ ਵੱਲ ਜਾਂਦਾ ਤੇ ਉਸ ਅੰਗੂਠੀ ਵੱਲ ਜਾਂਦਾ ਜਿਹੜੀ ਉਹਨੂੰ ਸੰਤ ਮਹਾਂਪੁਰਸ਼ਾਂ ਨੇ ਦਿੱਤੀ ਸੀ। ਉਹ ਅੰਗੂਠੀ ਨੂੰ ਉਤਾਰਦਾ, ਉਤਾਰ ਕੇ ਉਹਨੂੰ ਜਿਹੜਾ ਉੱਤੇ ਮੰਤਰ ਲਿਖਿਆ ਹੋਇਆ ਉਹਨੂੰ ਪੜ੍ਹਦਾ। ਪੜ੍ਹ ਕੇ ਨਾ ਫਿਰ ਉਹ ਉਹਦੇ ਉੱਤੇ ਦਿਖਦਾ, ਹਿੰਦੀ 'ਚ ਲਿਖਿਆ ਹੁੰਦਾ ਵੀ ਯਹ ਵੀ ਬੀਤ ਜਾਏਗਾ, ਮਤਲਬ ਇਹ ਸਮਾਂ ਵੀ ਤੇਰਾ ਬੀਤ ਜਾਊਗਾ। ਤਾਂ ਉਹਨੂੰ ਹੌਸਲਾ ਹੁੰਦਾ ਵੀ ਮਹਾਂਪੁਰਸ਼ਾਂ ਨੇ ਕਿਹਾ ਵੀ ਜਿਹੜਾ ਔਖਾ ਸਮਾਂ ਇਹ ਬੀਤ ਜਾਊਗਾ। ਤਾਂ ਉਹਨੇ ਕਿਹਾ ਠੀਕ ਹੈ, ਤੇ ਉਹ ਹੌਸਲਾ ਜੁਟਾਉਂਦਾ, ਹਿੰਮਤ ਜੁਟਾਉਂਦਾ ਤੇ ਉਸ ਤੋਂ ਬਾਅਦ ਉਹ ਬੇਫਿਕਰ ਹੋ ਜਾਂਦਾ ਵੀ ਜੇ ਮਹਾਂਪੁਰਸ਼ਾਂ ਨੇ ਕਿਹਾ ਵੀ ਇਹ ਬੀਤ ਜੂਗਾ ਔਖਾ ਸਮਾਂ ਤਾਂ ਬੀਤ ਜੂਗਾ। ਉਹ ਹਿੰਮਤ ਜੁਟਾ ਕੇ ਕੁਝ ਸਮੇਂ ਬਾਅਦ ਜੰਗਲ ਤੋਂ ਬਾਹਰ ਆਉਂਦਾ ਤੇ ਉਹ ਜਾ ਕੇ ਦੂਸਰੇ ਰਾਜੇ ਦੇ ਨਾਲ ਮਿਲ ਜਾਂਦਾ। ਉਸ ਰਾਜੇ ਦੇ ਨਾਲ ਮਿਲ ਕੇ ਉਹ ਵਾਪਸ ਜਿਹੜਾ ਆਪਦਾ ਰਾਜ ਭਾਗ ਸੀ ਉਹ ਲੈਣ ਵਾਸਤੇ ਜਿਹਨੇ ਉਹਦੇ ਮਹਿਲ ਤੇ ਹਮਲਾ ਕੀਤਾ ਸੀ ਨਾ, ਉਹ ਤੇ ਹਮਲਾ ਕਰ ਦਿੰਦਾ ਤੇ ਆਪਦਾ ਰਾਜ ਭਾਗ ਸਾਰਾ ਵਾਪਸ ਲੈ ਲੈਂਦਾ ਤੇ ਉਹਦੀ ਜ਼ਿੰਦਗੀ ਵਿੱਚ ਵਾਪਸ ਦੁਬਾਰਾ ਉੱਦਾਂ ਹੀ ਖੁਸ਼ੀਆਂ ਆ ਜਾਂਦੀਆਂ ਜਿਵੇਂ ਉਹ ਪਹਿਲਾਂ ਖੁਸ਼ ਸੀ, ਜਿਵੇਂ ਉਹ ਪਹਿਲਾਂ ਸੁਖੀ ਸੀ, ਉਸੇ ਤਰੀਕੇ ਨਾਲ ਰਾਜ ਕਰਨਾ ਉਹ ਸ਼ੁਰੂ ਕਰ ਦਿੰਦਾ। ਤੇ ਫਿਰ ਇੱਕ ਦਿਨ ਬੈਠਾ ਬੈਠਾ ਸੋਚਦਾ ਵੀ ਮੈਨੂੰ ਸੰਤ ਮਹਾਂਪੁਰਸ਼ਾਂ ਨੇ ਕਿਹਾ ਸੀ ਵੀ ਜਦੋਂ ਬਾਹਲਾ ਔਖਾ ਸਮਾਂ ਆ ਜਾਵੇ ਵੀ ਉਦੋਂ ਵੀ ਤੂੰ ਇਹ ਮੰਤਰ ਪੜ੍ਹ ਲੈਣਾ ਤੇ ਜਦੋਂ ਬਹੁਤ ਜ਼ਿਆਦਾ ਖੁਸ਼ੀ ਹੋਵੇ ਉਦੋਂ ਵੀ ਤੂੰ ਇਹਨੂੰ ਮੰਤਰ ਨੂੰ ਪੜ੍ਹ ਲੈਣਾ। ਤੇ ਉਹ ਸੋਚਦਾ ਵੀ ਔਖੇ ਸਮੇਂ 'ਚ ਤਾਂ ਮਹਾਂਪੁਰਸ਼ਾਂ ਨੇ ਵੀ ਇਹ ਮੰਤਰ ਦੱਸਿਆ ਸੀ ਵੀ ਹੁਣ ਖੁਸ਼ੀ ਹੈ ਮੇਰੀ ਜ਼ਿੰਦਗੀ 'ਚ, ਇੰਨੀ ਖੁਸ਼ੀ ਹੈ ਕਿ ਮੈਂ ਬਹੁਤ ਖੁਸ਼ ਹਾਂ, ਮੇਰੀ ਜਿਹੜੀ ਮੁਸ਼ਕਲਾਂ ਸਾਰੀਆਂ ਚਲੀ ਗਈਆਂ, ਮੇਰਾ ਰਾਜ ਭਾਗ ਵਾਪਸ ਮੈਨੂੰ ਮਿਲ ਗਿਆ, ਤਾਂ ਕਿਉਂ ਨਾ ਵਾਪਸ ਮੈਂ ਪੜ੍ਹਾਂ ਇਹਨੂੰ ਖੋਲ੍ਹ ਕੇ ਵੀ ਦੇਖਾਂ ਵੀ ਹੁਣ ਇਹਦੇ ਵਿੱਚ ਕੀ ਲਿਖਿਆ ਹੋਇਆ। ਤੇ ਜਦੋਂ ਅੰਗੂਠੀ ਨੂੰ ਉਤਾਰਦਾ, ਉਤਾਰ ਕੇ ਉਹਨੂੰ ਪੜ੍ਹਦਾ, ਉਹਦੇ ਉੱਤੇ ਲਿਖਿਆ ਹੁੰਦਾ ਵੀ ਯਹ ਵੀ ਬੀਤ ਜਾਏਗਾ, ਠੀਕ ਹੈ, ਮਤਲਬ ਤੇਰਾ ਇਹ ਵੀ ਗੁਜ਼ਰ ਜੂਗਾ। ਹੁਣ ਇਹਦੇ ਵਿੱਚ ਕਹਿਣ ਦਾ ਭਾਵ ਕੀ ਸੀ ਵੀ ਨਾ ਸਦਾ ਲਈ ਔਖਾ ਸਮਾਂ ਰਹਿੰਦਾ ਤੇ ਨਾ ਹੀ ਸਦਾ ਲਈ ਖੁਸ਼ੀਆਂ ਰਹਿੰਦੀਆਂ। ਜਿਵੇਂ ਦਿਨ ਦੇ ਮਗਰੋਂ ਰਾਤ ਹੁੰਦੀ ਹੈ ਤੇ ਰਾਤ ਦੇ ਮਗਰੋਂ ਦਿਨ ਹੁੰਦਾ ਹੈ, ਇਸੇ ਤਰੀਕੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਔਖ ਸੌਖ ਆਉਂਦੀ ਜਾਂਦੀ ਰਹਿੰਦੀ ਹੈ। ਪਰ ਹਾਂ, ਜਿਹੜੇ ਲੋਕ ਬਾਣੀ ਜਪਦੇ ਨੇ, ਗੁਰੂ ਤੇ ਭਰੋਸਾ ਰੱਖਦੇ ਨੇ, ਉਹਨਾਂ ਦੀ ਜ਼ਿੰਦਗੀ ਵਿੱਚ ਵੀ ਦੁੱਖ ਆਉਂਦੇ ਨੇ, ਇਹ ਨਹੀਂ ਵੀ ਨਹੀਂ ਆਉਂਦੇ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਕਦ ਦੁੱਖ ਆਇਆ ਤੇ ਕਦ ਚਲਿਆ ਗਿਆ ਪਤਾ ਹੀ ਨਹੀਂ ਚੱਲਦਾ। ਉਹ ਢਹਿੰਦੀ ਕਲਾ ਦੇ ਵਿੱਚ ਵੀ ਚੜ੍ਹਦੀ ਕਲਾ ਵਾਲੀ ਸੋਚ ਰੱਖਦੇ ਨੇ, ਉਹ ਹਾਲਾਤਾਂ ਦੇ ਨਾਲ ਲੜਨਾ ਜਾਣਦੇ ਨੇ, ਉਹਨਾਂ ਦੇ ਅੰਦਰ ਇੱਕ ਅਲੱਗ ਜਿਹਾ ਜਜ਼ਬਾ ਹੁੰਦਾ, ਇੱਕ ਅਲੱਗ ਜਿਹੀ ਹਿੰਮਤ ਹੁੰਦੀ ਹੈ। ਤੇ ਜਿਹੜੇ ਲੋਕ ਬਾਣੀ ਵੀ ਜਪਦੇ ਨੇ ਪਰ ਭਰੋਸਾ ਨਹੀਂ ਬਣਾ ਪਾਉਂਦੇ ਗੁਰੂ ਤੇ, ਹਨਾ, ਤੇ ਉਹਨਾਂ ਦਾ ਮਨ ਡੋਲਦਾ ਰਹਿੰਦਾ ਤੇ ਫਿਰ ਉਹਨਾਂ ਨੂੰ ਇਹ ਲੱਗਦਾ ਰਹਿੰਦਾ ਵੀ ਸਾਥੋਂ ਵੱਧ ਔਖਾ ਦੁਨੀਆ 'ਚ ਕੋਈ ਨਹੀਂ, ਸਾਥੋਂ ਵੱਡੀ ਮੁਸ਼ਕਲ ਕਿਸੇ ਜ਼ਿੰਦਗੀ 'ਚ ਕੋਈ ਨਹੀਂ ਹੈ, ਉਹ ਇਹ ਸੋਚਦੇ ਨੇ। ਪਰ ਜੇ ਤੁਸੀਂ ਵੀ ਇਹ ਸਮਝ ਲਓ ਇਸ ਗੱਲ ਨੂੰ ਵੀ ਕਦੇ ਵੀ ਜ਼ਿੰਦਗੀ ਦੇ ਵਿੱਚ ਨਾ ਤਾਂ ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹੜਾ ਸਦਾ ਲਈ ਖੁਸ਼ ਰਿਹਾ ਹੋਵੇ ਜਾਂ ਸਦਾ ਲਈ ਕੋਈ ਔਖਾ ਰਿਹਾ ਹੋਵੇ। ਕਿਸੇ ਦੀ ਜ਼ਿੰਦਗੀ ਦੇ ਵਿੱਚ ਜਵਾਨੀ ਟਾਈਮ ਖੁਸ਼ੀ ਹੁੰਦੀ ਹੈ ਤੇ ਬੁਢੇਪੇ 'ਚ ਔਖ ਆ ਜਾਂਦੀ ਹੈ, ਕਿਸੇ ਦੀ ਜ਼ਿੰਦਗੀ 'ਚ ਜਵਾਨੀ ਟਾਈਮ ਔਖ ਹੁੰਦੀ ਹੈ ਤਾਂ ਬੁਢੇਪੇ 'ਚ ਸੌਖ ਆ ਜਾਂਦੀ ਹੈ।
ਲੇਕਿਨ ਇਹ ਨਹੀਂ ਹੈਗਾ ਕਿ ਉਹਦੀ ਸਾਰੀ ਜ਼ਿੰਦਗੀ ਹੀ ਜਿਹੜੀ ਇੱਦਾਂ ਗੁਜ਼ਰ ਜਾਵੇ। ਤੇ ਕਈ ਵਾਰੀ ਮੈਨੂੰ ਇੱਦਾਂ ਦੇ ਕਮੈਂਟ ਆਉਂਦੇ ਆ ਵੀ ਦੀਦੀ, ਸਾਡੇ ਤਾਂ ਸ਼ੁਰੂ ਤੋਂ ਹੀ ਇੱਦਾਂ ਹੈ, ਸਾਡੇ ਤਾਂ ਜ਼ਿੰਦਗੀ ਬਦਲ ਹੀ ਨਹੀਂ ਰਹੀ। ਤਾਂ ਵਿਸ਼ਵਾਸ ਰੱਖੋ, ਕਿਉਂਕਿ ਵਿਸ਼ਵਾਸ ਹੀ ਤੁਹਾਡੀ ਬਹੁਤ ਅਹਿਮ ਤੇ ਮਜ਼ਬੂਤ ਕੜੀ ਆ ਜਿਹੜੀ ਤੁਹਾਨੂੰ ਰੱਬ ਨੂੰ ਵੀ ਜੋੜਦੀ ਹੈ ਤੇ ਜਿਹੜੀ ਤੁਹਾਨੂੰ ਇਹਨਾਂ ਮੁਸ਼ਕਲਾਂ ਚੋਂ ਨਿਕਲਣ ਦਾ ਰਸਤਾ ਵੀ ਦਿਖਾਉਂਦੀ ਹੈ ਤੇ ਹਿੰਮਤ ਵੀ ਦਿੰਦੀ ਹੈ। ਸੋ ਪੂਰੇ ਵਿਸ਼ਵਾਸ ਨਾਲ ਬਾਣੀ ਜਪਿਆ ਕਰੋ, ਗੁਰੂ ਤੇ ਭਰੋਸਾ ਰੱਖਿਆ ਕਰੋ, ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਆਪਣੇ ਹਾਲਾਤਾਂ ਚੋਂ ਨਿਕਲਣ ਲਈ, ਮੈਂ ਇਹ ਨਹੀਂ ਕਹਿੰਦੀ ਵੀ ਸਿਰਫ ਪਾਠ ਕਰੀ ਚੱਲੋ ਬੈਠੇ, ਮਿਹਨਤ ਨਾ ਕਰੋ, ਨਾਲ ਨਾਲ ਮਿਹਨਤ ਵੀ ਕਰੋ, ਠੀਕ ਹੈ, ਕਿਉਂਕਿ ਗੁਰੂ ਸਾਹਿਬ ਜੀ ਨੇ ਵੀ ਆਪਾਂ ਨੂੰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਲਈ ਰਸਤਾ ਦਿਖਾਇਆ। ਗੁਰੂ ਸਾਹਿਬ ਨੇ ਵੀ ਹੁਕਮ ਦਿੱਤਾ ਵੀ ਆਪਣਾ ਮਿਹਨਤ ਵੀ ਕਰਨੀ ਹੈ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਮੁਸ਼ਕਲ ਦੀਆਂ ਘੜੀਆਂ ਨਿਕਲ ਜਾਣ, ਤਾਂ ਜਿਹੜੀਆਂ ਗੱਲਾਂ ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰੀਆਂ, ਇਹਨਾਂ ਨੂੰ ਸਿਰਫ ਸੁਣ ਕੇ ਨਾ ਛੱਡ ਦਿਓ, ਇਹਨਾਂ ਤੇ ਅਮਲ ਵੀ ਜ਼ਰੂਰ ਕਰਿਓ। ਇਹਨਾਂ ਚੀਜ਼ਾਂ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਢਾਲਿਓ, ਇਹਨਾਂ ਨੂੰ ਅਪਣਾਇਓ, ਇਹਨਾਂ ਤੇ ਵਿਸ਼ਵਾਸ ਰੱਖਿਓ। ਸੋ ਜੇ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਆਪਦੀ ਜ਼ਿੰਦਗੀ 'ਚ ਅਪਣਾ ਲਿਆ, ਤਾਂ ਤੁਸੀਂ ਵੀ ਆਪਦੀ ਜ਼ਿੰਦਗੀ 'ਚ ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ 'ਚੋਂ ਜਿੱਤ ਸਕਦੇ ਹੋ, ਉਹਨਾਂ ਨੂੰ ਹਰਾ ਸਕਦੇ ਹੋ, ਵੱਡੀਆਂ ਵੱਡੀਆਂ ਔਖਾਂ 'ਚੋਂ ਨਿਕਲ ਸਕਦੇ ਹੋ, ਵੱਡੀਆਂ ਵੱਡੀਆਂ ਮੁਸ਼ਕਲਾਂ 'ਚੋਂ ਨਿਕਲ ਸਕਦੇ ਹੋ। ਸੋ ਇਸ ਕਰਕੇ ਮਨ ਨਾ ਛੋਟਾ ਕਰਿਆ ਕਰੋ, ਹਿੰਮਤ ਨਾ ਹਾਰਿਆ ਕਰੋ, ਆਪਣੇ ਹੌਸਲੇ ਹਮੇਸ਼ਾ ਬੁਲੰਦ ਰੱਖਿਆ ਕਰੋ, ਕਿਉਂਕਿ ਕਹਿੰਦੇ ਹੁੰਦੇ ਨਾ, ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਜਿਹੜਾ ਬੰਦਾ ਕੋਸ਼ਿਸ਼ ਕਰਦਾ ਰਹਿੰਦਾ ਨਾ, ਇੱਕ ਨਾ ਇੱਕ ਦਿਨ ਜਾ ਕੇ ਉਹਦੀ ਜ਼ਿੰਦਗੀ ਦੇ ਵਿੱਚ ਉਹ ਜਿੱਤ ਹਾਸਲ ਜ਼ਰੂਰ ਕਰਦਾ। ਤੇ ਜੇ ਆਪਾਂ ਮਨ ਤੋਂ ਹੀ, ਆਪਣੇ ਅੰਦਰੋਂ ਹੀ ਇਹ ਸੋਚੀ ਬੈਠੇ ਵੀ ਮੈਂ ਤਾਂ ਜਿੱਤ ਹੀ ਨਹੀਂ ਸਕਦਾ, ਮੈਂ ਤਾਂ ਹਾਰ ਗਿਆ, ਫਿਰ ਸਾਨੂੰ ਕੋਈ ਜਿਤਾ ਵੀ ਨਹੀਂ ਸਕਦਾ। ਸੋ ਇਸ ਕਰਕੇ ਮਨ ਤੋਂ ਪਹਿਲਾਂ ਜਿੱਤੋ, ਸਰੀਰਕ ਤੌਰ ਤੇ ਤੁਸੀਂ ਜਿੱਤ ਹੀ ਜਾਣਾ। ਪਹਿਲਾਂ ਆਪਣੇ ਮਨ ਤੋਂ ਜਿੱਤਣਾ ਸਿੱਖੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।